ਸਤਿਨਾਮ। ਸ੍ਰੀ ਵਾਹਿਗੁਰੂ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ, ਸਰਨ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਮੇਰੇ ਵਰਗਾ ਨਾ ਮੇਰੇ ਵਰਗਾ ਜੀ ਪਾਪੀ ਕੋਈ ਨਾ, ਮੇਰੇ ਵਰਗਾ ਜੀ ਪਾਪੀ ਕੋਈ ਨਾ। ਮੇਰੇ ਵਰਗਾ ਜੀ ਪਾਪੀ ਕੋਈ ਨਾ, ਮੇਰੇ ਵਰਗਾ ਜੀ ਪਾਪੀ ਕੋਈ ਨਾ। ਵਰਗਾ ਨਾ ਦਿਆਲੂ ਮੇਰੇ ਮਾਲਕਾ, ਦਿਆਲੂ ਸੱਚੇ ਪਾਤਸ਼ਾਹ, ਮੇਰੇ ਵਰਗਾ ਪਾਪੀ ਕੋਈ ਨਾ। ਵਰਗਾ ਨਾ ਦਿਆਲੂ ਮੇਰੇ ਮਾਲਕਾ, ਮੇਰੇ ਵਰਗਾ ਪਾਪੀ ਕੋਈ ਨਾ, ਤੇਰੇ ਵਰਗਾ ਨਾ।
ਮੇਰੇ ਵਰਗਾ ਜੀ ਪਾਪੀ ਕੋਈ ਨਾ, ਮੇਰੇ ਵਰਗਾ ਜੀ ਪਾਪੀ ਕੋਈ ਨਾ।
ਮੇਰੇ ਵਰਗਾ ਜੀ ਪਾਪੀ ਕੋਈ ਨਾ, ਮੇਰੇ ਵਰਗਾ ਜੀ ਪਾਪੀ ਕੋਈ ਨਾ।
ਮੇਰੇ ਵਰਗਾ ਜੀ ਪਾਪੀ ਕੋਈ ਨਾ, ਮੇਰੇ ਵਰਗਾ ਜੀ ਪਾਪੀ ਕੋਈ ਨਾ।
ਮੇਰੇ ਵਰਗਾ ਜੀ ਪਾਪੀ ਕੋਈ ਨਾ, ਮੇਰੇ ਵਰਗਾ ਜੀ ਪਾਪੀ ਕੋਈ ਨਾ।
ਤੇਰੇ ਵਰਗਾ ਨਾ ਦਿਆਲ ਮੇਰੇ ਮਾਲਕਾ, ਮੇਰੇ ਵਰਗਾ ਪਾਪੀ ਕੋਈ ਨਾ। ਵਰਗਾ ਨਾ ਦਿਆਲ ਮੇਰੇ ਮਾਲਕਾ, ਮੇਰੇ ਵਰਗਾ ਪਾਪੀ ਕੋਈ ਨਾ। ਤੇਰੇ ਵਰਗਾ ਨਾ
ਦਿਆਲ ਮੇਰੇ ਮਾਲਕਾ, ਮੇਰੇ ਵਰਗਾ ਪਾਪੀ ਕੋਈ ਨਾ। ਤੇਰੇ ਵਰਗਾ ਨਾ ਦਿਆਲ ਮੇਰੇ ਮਾਲਕਾ, ਤੇਰੇ ਵਰਗਾ ਪਾਪੀ ਕੋਈ ਨਾ।
ਹਮ ਸਰ ਦੀਨ ਦਿਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰ ਨ ਦੀਜੈ। ਹਉ ਬਲ ਬਲ ਜਾਊਂ ਰਮਈਆ ਕਾਰਣੇ, ਕਾਰਨ ਕਵਨ ਅਬੋਲ। ਬਹੁਤ ਜਨਮ ਬਿਸਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵ, ਚਿਰ ਭਇਓ ਦਰਸ਼ਨ ਦੇਖੇ। ਆਓ ਸਾਧ ਸੰਗਤ ਜੀ, ਸਤਿਗੁਰਾਂ ਨੇ ਫਿਰ ਕਿਰਪਾ ਕੀਤੀ ਹੈ ਸਾਡੇ ਤੇ, ਕਲਯੁਗੀ ਜੀਵਾਂ ਤੇ। ਅੱਜ ਫਿਰ ਸਾਨੂੰ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਜਿਹਨੂੰ ਸੱਤ ਦਾ ਸੰਗ, ਗੁਰਬਾਣੀ ਦਾ ਸੰਗ, ਸਤਿਗੁਰਾਂ ਦੀ ਬਾਣੀ ਦਾ ਸੁਣਨ ਨੂੰ ਸੁਭਾਗ ਪ੍ਰਾਪਤ ਹੋਇਆ ਹੈ, ਮਹਾਰਾਜ ਕਹਿੰਦੇ ਹਨ ਉਹ ਤਰ ਗਿਆ ਹੈ, ਭਾਵ ਉਹਦਾ ਆਉਣਾ ਸਫਲ ਹੋ ਗਿਆ ਹੈ। ਉਹਨੂੰ ਫਿਰ ਜਮਾਂ ਦੀ ਤਰਾਸ, ਜਮਾਂ ਦਾ ਜੋ ਦੁੱਖ ਹੈ, ਜਮਾਂ ਦਾ ਡਰ ਹੈ, ਉਹ ਨਹੀਂ ਸਤਾਉਂਦਾ। ਤੇ ਮਹਾਰਾਜ ਇਹੀ ਬਚਨ ਕਰਦੇ ਹਨ ਕਿ ਭਾਈ ਜਦੋਂ ਵੀ ਇਸ ਸੰਸਾਰ ਤੇ ਆਏ ਹਾਂ, ਆਉਣਾ ਹੈ, ਕੀਤਾ ਹੈ, ਤੇ ਉਸ ਮਾਲਕ ਦੇ ਨਾਲ ਅਸੀਂ ਇਹ ਵਾਅਦਾ ਕੀਤਾ ਹੈ ਕਿ ਅਸੀਂ ਤੇਰਾ ਨਾਮ ਜਪਾਂਗੇ। ਮਹਾਰਾਜ ਕਹਿੰਦੇ, ਨਾਮ ਵਿਸਾਰ ਲੱਗੇ ਅਨਾਰ ਅੰਨ ਲਾਲਚ ਬਿਰਥਾ ਜਨਮ ਸਰਾਣੀ। ਮਹਾਰਾਜ ਕਹਿੰਦੇ ਪਰ ਉਸ ਨੂੰ ਵਿਸਾਰ ਕੇ ਹੋਰ ਲਾਲਚਾਂ ਦੇ ਵਿੱਚ, ਹੋਰ ਵਹਿਮਾਂ ਭਰਮਾਂ ਦੇ ਵਿੱਚ ਪੈ ਕੇ ਅਸੀਂ ਉਸ ਪਰਮਾਤਮਾ ਤੋਂ ਦੂਰ ਹੁੰਦੇ ਜਾ ਰਹੇ ਹਾਂ। ਸੋ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ, ਜਿਨ੍ਹਾਂ ਦਾ ਆਪਾਂ ਗੁਰਪੁਰਬ ਮਨਾ ਰਹੇ ਹਾਂ, ਸਾਰੀਆਂ ਸੰਗਤਾਂ ਬੜੇ ਚਾਅ ਭਾਵ ਤੇ ਆਪਣੇ ਪਿਆਰ ਦੇ ਨਾਲ ਸੰਗਤਾਂ ਜਾ ਰਹੀਆਂ ਹਨ, ਦਰਸ਼ਨ ਕਰਦੀਆਂ ਹਨ। ਪਰ ਕਹਿੰਦੇ ਹਨ ਸਤਿਗੁਰੂ ਕਾਂਸੀ ਦੇ ਵਿੱਚ ਬੈਠੇ ਤਾਰਦੇ ਹਨ ਤੇ ਸੰਗਤਾਂ ਆਈਆਂ ਹਨ, ਉਹਨਾਂ ਨੂੰ ਉਪਦੇਸ਼ ਬਖਸ਼ ਕਰਦੇ ਹਨ। ਤੁਮ ਚੰਦਨ
ਹਮ
ਹਮ ਅਰਿੰਡ ਬਾਪਰੇ, ਸੰਗ ਤੁਮਾਰੇ ਬਾਸਾ, ਨੀਚ ਰੂਖ ਸੇ ਊਚ ਪੈ ਗੰਧ ਸੁਗੰਧ ਨਿਵਾਸਾ। ਮਾਧੋ ਸਤ ਸੰਗਤ ਸ਼ਰਨ ਤੁਮਾਰੀ, ਹਮ ਔਗਣ ਤੁਮ ਉਪਕਾਰੀ।
ਤੁਮ
ਦੇਖੋ ਕਿੰਨੇ ਮਿੱਠੇ ਪਿਆਰੇ ਬਚਨ, ਨਿਮਰਤਾ ਦੇ ਬਚਨ ਕਰਦੇ ਹਨ। ਇਹ ਸੰਗਤਾਂ ਨੂੰ ਉਪਦੇਸ਼ ਸੁਣਾ ਰਹੇ ਹਨ ਕਿ ਮਾਧੋ ਪਰਮਾਤਮਾ ਉਸ ਅਕਾਲ ਪੁਰਖ ਦੀ ਜੋ ਸੰਗਤ ਹੈ ਉਹੀ ਸੱਚੀ ਸੰਗਤ ਹੈ। ਸਤ ਸੰਗਤ ਕੈਸੀ ਜਾਣੀਏ, ਜਿੱਥੇ ਇੱਕੋ ਨਾਮ ਵਖਾਣੀਏ। ਜਿੱਥੇ ਉਸ ਪਰਮਾਤਮਾ ਦਾ ਨਾਮ ਲਿਆ ਜਾਂਦਾ ਹੈ ਉਹੀ ਸਤਸੰਗ ਹੈ। ਜਿੱਥੇ ਝੂਠੀਆਂ ਵਡਿਆਈਆਂ ਇੱਧਰ ਉੱਧਰ ਦੀਆਂ ਗੱਲਾਂ ਮਾਰੀਆਂ ਜਾਂਦੀਆਂ ਹਨ, ਉਹ ਸਤਸੰਗ ਨਹੀਂ ਹੁੰਦੀ। ਸਤਸੰਗ ਉਹ ਹੈ ਜਿੱਥੇ ਸੱਤ ਦਾ ਵਿਚਾਰ ਕੀਤਾ ਜਾਵੇ, ਜਿੱਥੇ ਸੱਤ ਦੇ ਨਾਲ ਜੁੜਨ ਦੇ ਨਾਲ ਗੁਣ ਦੱਸੇ ਜਾਣ, ਜਿੱਥੇ ਸੱਤ ਤੋਂ ਦੂਰ ਹੋਣ, ਉਸ ਪਰਮਾਤਮਾ ਤੋਂ ਜਿਹੜਾ ਇਨਸਾਨ ਪ੍ਰਾਣੀ ਦੂਰ ਹੋ ਜਾਂਦਾ ਹੈ, ਫਿਰ ਉਹਦੇ ਨਾਲ ਉਹਦਾ ਜੀਵਨ ਕੈਸਾ ਹੋ ਜਾਂਦਾ ਹੈ ਉਹ ਦੱਸਿਆ ਜਾਵੇ। ਭਾਵ ਜਿੱਥੇ ਸੱਚ ਦੇ ਨਾਲ ਜੋੜਨ ਦੇ ਉਪਰਾਲੇ ਕੀਤੇ ਜਾਂਦੇ ਹਨ, ਉਹ ਫਿਰ ਸਤਸੰਗ ਹੋਇਆ ਕਰਦੀ ਹੈ। ਕੋਈ ਪਾਰਟੀ ਹੈ, ਕੋਈ ਹੋਰ ਉੱਥੇ ਨਾਅਰੇ ਲਾਉਂਦੇ ਹਨ, ਉਹ ਸਤਸੰਗ ਨਹੀਂ ਕਿਹਾ ਜਾ ਸਕਦਾ। ਉਹ ਨਾ ਹੁੰਦੀ ਹੈ, ਨਾ ਉਹਨੂੰ ਕਹਿੰਦੇ ਹਨ। ਉਹਨੂੰ ਇੱਕ ਕਾਨਫਰੰਸ ਕਹਿ ਸਕਦੇ ਹਾਂ ਜਾਂ ਹੋਰ ਜਲਸਾ ਕਹਿ ਸਕਦੇ ਹਾਂ, ਮੇਲਾ ਕਹਿ ਸਕਦੇ ਹਾਂ। ਪਰ ਜਿਹੜਾ ਸਤ ਸੰਗ ਹੈ, ਉਸ ਅਕਾਲ ਪੁਰਖ ਨੂੰ ਸੱਤ ਕਿਹਾ ਹੈ, ਉਹ ਪਹਿਲਾਂ ਵੀ ਸੀ ਤੇ ਅੱਗੇ ਵੀ ਹੋਵੇਗਾ ਤੇ ਹੁਣ ਵੀ ਹੈ। ਉਹਦਾ ਜੋ ਸੰਗਤ ਹੈ, ਭਾਵ ਉਹਦੀ ਜੋ ਵਿਚਾਰ ਹੈ, ਉਹਦੇ ਜੋ ਗੁਣ ਹਨ, ਉਹਦੀ ਜੋ ਵਡਿਆਈ ਹੈ, ਜਿੱਥੇ ਉਹ ਗਾਈ ਜਾਂਦੀ ਹੈ ਉਹਨੂੰ ਸਤਸੰਗ ਕਿਹਾ ਜਾਂਦਾ ਹੈ। ਪਰ ਸਤਿਗੁਰੂ ਰਵਿਦਾਸ ਮਹਾਰਾਜ ਜਿਹੜਾ ਵੀ ਕੋਈ ਆਉਂਦਾ ਹੈ, ਪ੍ਰਾਣੀ, ਸੰਗੀ, ਪ੍ਰੇਮੀ, ਉਹਨੂੰ ਹੀ ਸੱਚ ਦਾ ਉਪਦੇਸ਼ ਬਖਸ਼ਦੇ ਹਨ, ਸੱਚ ਦਾ ਉਪਦੇਸ਼ ਸੁਣਾਉਂਦੇ ਹਨ, ਉਸ ਪਰਮਾਤਮਾ ਦੇ ਨਾਲ, ਰੱਬ ਦੇ ਨਾਲ ਜੋੜਦੇ ਹਨ। ਸੋ ਕਹਿੰਦੇ ਸਤਸੰਗ ਹੋ ਰਹੀ ਹੈ ਤੇ ਇਹ ਸ਼ਬਦ ਬੜੇ ਪਿਆਰ ਦੇ ਨਾਲ ਸੰਗਤਾਂ ਪੜ੍ਹ ਰਹੀਆਂ ਹਨ। ਆਓ ਆਪਾਂ ਵੀ ਪੜ੍ਹੀਏ। ਤੁਮ ਚੰਦਨ ਹਮ ਰਿੰਡ ਬਾਪਰੇ, ਸੰਗ ਤੁਮਾਰੇ ਵਾਸਾ ਜੀ। ਤੁਮ ਚੰਦਨ ਹਮ ਰਿੰਡ ਬਾਪਰੇ, ਸੰਗ ਤੁਮਾਰੇ ਵਾਸਾ ਜੀ। ਤੁਮ ਚੰਦਨ ਹਮ ਰਿੰਡ
ਬਾਪਰੇ, ਸੰਗ ਤੁਮਾਰੇ ਵਾਸਾ ਜੀ।
ਤੁਮ ਚੰਦਨ ਹਮ ਰਿੰਡ ਬਾਪਰੇ, ਸੰਗ ਤੁਮਾਰੇ ਵਾਸਾ ਜੀ। ਚੰਦਨ ਹਮ ਰਿੰਡ ਬਾਪਰੇ, ਸੰਗ ਤੁਮਾਰੇ ਵਾਸਾ ਜੀ।
ਚੰਦਨ ਹਮ ਰਿੰਡ ਬਾਪਰੇ, ਸੰਗ ਤੁਮਾਰੇ ਵਾਸਾ ਜੀ। ਤੁਮ ਚੰਦਨ ਹਮ ਰਿੰਡ ਬਾਪਰੇ, ਸੰਗ ਤੁਮਾਰੇ ਵਾਸਾ ਜੀ।
ਸੰਗ ਤੁਮਾਰੇ ਵਾਸਾ ਜੀ, ਸੰਗ ਤੁਮਾਰੇ ਵਾਸਾ ਜੀ।
ਤੁਮਾਰੇ ਵਾਸਾ ਜੀ, ਸੰਗ ਤੁਮਾਰੇ ਵਾਸਾ ਜੀ।
ਸੰਗ ਤੁਮਾਰੇ ਵਾਸਾ ਜੀ, ਸੰਗ ਤੁਮਾਰੇ ਵਾਸਾ ਜੀ।
ਤੁਮਾਰੇ ਵਾਸਾ ਜੀ, ਸੰਗ ਤੁਮਾਰੇ ਵਾਸਾ ਜੀ।
ਸੰਗ ਤੁਮਾਰੇ ਵਾਸਾ ਜੀ, ਸੰਗ ਤੁਮਾਰੇ ਵਾਸਾ ਜੀ।
ਤੁਮਾਰੇ ਵਾਸਾ ਜੀ, ਸੰਗ ਤੁਮਾਰੇ ਵਾਸਾ ਜੀ।
ਤੁਮ ਚੰਦਨ ਹਮ ਰਿੰਡ ਬਾਪਰੇ, ਸੰਗ ਤੁਮਾਰੇ ਵਾਸਾ ਜੀ। ਤੁਮ ਚੰਦਨ ਹਮ ਰਿੰਡ ਬਾਪਰੇ, ਸੰਗ ਤੁਮਾਰੇ ਵਾਸਾ ਜੀ।
ਚੰਦਨ ਹਮ ਰਿੰਡ ਬਾਪਰੇ, ਸੰਗ ਤੁਮਾਰੇ ਵਾਸਾ ਜੀ। ਤੁਮ ਚੰਦਨ ਹਮ ਰਿੰਡ ਬਾਪਰੇ, ਸੰਗ ਤੁਮਾਰੇ ਵਾਸਾ ਜੀ।
ਇਹ ਸੰਗਤਾਂ ਨੂੰ ਸਤਿਗੁਰੂ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ ਤੇ ਸੰਗਤਾਂ ਬੜੇ ਪਿਆਰ ਦੇ ਨਾਲ, ਧਿਆਨ ਦੇ ਨਾਲ ਸਰਵਣ ਕਰਦੀਆਂ ਹਨ। ਤੇ ਇੰਨੇ ਨੂੰ ਹੀ ਉੱਥੇ ਦੋ ਸਾਧੂ ਆਏ ਹਨ, ਇੱਕ ਬਾਬਾ ਕਬੀਰ ਜੀ, ਸਤਿਗੁਰੂ ਕਬੀਰ ਜੀ ਆਏ ਹਨ ਤੇ ਨਾਲ ਉਹਨਾਂ ਦੇ ਗੋਰਖਨਾਥ ਜੀ ਹਨ। ਇੱਕ ਕਬੀਰ ਸਾਹਿਬ ਦੀ ਪੁੱਤਰੀ ਹੈ, ਜੋ ਬੇਟੀ ਹੈ, ਉਸ ਦੀ ਲੜਕੀ ਹੈ ਕਮਾਲੀ। ਇਹ ਤਿੰਨੇ ਆਏ ਹਨ। ਆ ਕੇ ਸਤਸੰਗ ਦਾ ਪ੍ਰਵਾਹ ਚੱਲ ਰਿਹਾ ਹੈ। ਸਤਸੰਗ ਦੇ ਵਿੱਚ ਜੁੜ ਜਾਂਦੇ ਹਨ, ਬੈਠ ਜਾਂਦੇ ਹਨ, ਸਤਸੰਗ ਦਾ ਆਨੰਦ ਮਾਣਿਆ। ਤੇ ਸਤਿਗੁਰੂ ਇਹੀ ਬਚਨ ਕਰ ਰਹੇ ਹਨ, ਸਤਿਗੁਰੂ ਰਵਿਦਾਸ ਜੀ ਮਹਾਰਾਜ, ਭਾਈ ਜੇ ਅਸੀਂ ਉਸ ਰੱਬ ਦੇ ਦਰਸ਼ਨ ਕਰਨੇ ਹਨ, ਜੇ ਉਸ ਪਰਮਾਤਮਾ ਨੂੰ ਮਿਲਣਾ ਹੈ, ਤੇ ਪਹਿਲਾਂ ਸਾਨੂੰ ਜੋ ਨਿਮਰਤਾ ਧਾਰਨੀ ਜ਼ਰੂਰੀ ਹੈ। ਨਿਮਰਤਾ ਭਾਵ ਪਿਆਰ। ਜੇ ਸਾਡਾ ਪਿਆਰ ਹੈ ਤੇ ਅਸੀਂ ਉਸ ਰੱਬ ਦੇ ਦਰਸ਼ਨ, ਜੇ ਸੱਚੀ ਪ੍ਰੀਤ ਹੈ ਤੇ ਅਸੀਂ ਉਸ ਪਰਮਾਤਮਾ ਨੂੰ ਮਿਲ ਸਕਦੇ ਹਾਂ। ਕਿਉਂਕਿ ਮਹਾਰਾਜ ਆਪ ਗ੍ਰਹਿਸਤੀ ਸਨ, ਪਰਿਵਾਰ ਵਾਲੇ ਸਨ ਤੇ ਉਹਨਾਂ ਕੋਲੇ ਆਉਂਦੇ ਵੀ ਗ੍ਰਹਿਸਤੀ ਸਨ, ਸਾਧੂ ਵੀ ਗ੍ਰਹਿਸਤੀ ਜ਼ਿਆਦਾ ਆਉਂਦੇ ਸਨ। ਪਰ ਇਹ ਗੋਰਖਨਾਥ ਜੀ ਅੱਜ ਆਏ ਹਨ ਮਿਲਣ ਕਬੀਰ ਨੂੰ। ਕਬੀਰ ਸਾਹਿਬ ਜੀ, ਸਤਿਗੁਰੂ ਕਬੀਰ ਸਾਹਿਬ ਜੀ ਦੇ ਘਰੇ ਗਏ ਹਨ। ਉਹਨਾਂ ਨੇ ਜਾ ਕੇ ਉਹਨਾਂ ਕਬੀਰ ਸਾਹਿਬ ਜੀ ਦੇ ਦਰ ਤੇ ਅਲਖ ਨਿਰੰਜਣ ਕਿਹਾ। ਦੇਖਿਆ ਹੈ ਗੋਰਖਨਾਥ ਆਏ ਹਨ। ਸਤਿਗੁਰੂ ਕਬੀਰ ਜੀ ਨੇ ਉਹਨਾਂ ਦਾ ਆਦਰ ਪਿਆਰ ਬੜਾ ਕੀਤਾ, ਸਤਿਕਾਰ ਕੀਤਾ, ਬੈਠਣ ਨੂੰ ਕਿਹਾ ਤੇ ਜਲ ਪਾਣੀ ਛਕਾਇਆ। ਨਾਲ ਉਹਨਾਂ ਦੀ ਪੁੱਤਰੀ ਹੈ ਕਮਾਲੀ, ਉਹਨੇ ਵੀ ਆ ਕੇ ਗੋਰਖਨਾਥ ਜੀ ਦੇ ਅਸ਼ੀਰਵਾਦ ਲਿਆ, ਕੋਲੇ ਬੈਠੇ ਸਤਸੰਗ ਸੁਣਿਆ, ਬਚਨ ਸੁਣ ਰਹੀ ਹੈ ਬੜੇ ਪਿਆਰ ਦੇ ਨਾਲ, ਸਰਧਾ ਦੇ ਨਾਲ। ਤੇ ਸਤਿਗੁਰੂ ਕਬੀਰ ਸਾਹਿਬ ਕਹਿਣ ਲੱਗੇ ਕਿ ਇੱਥੇ ਇੱਕ ਰੱਬ ਦਾ ਰੂਪ ਹਨ ਜੋ ਉਸ ਰੱਬ ਨੂੰ ਮਿਲ ਚੁੱਕੇ ਹਨ, ਬੜੇ ਪਹੁੰਚੇ ਹੋਏ ਹਨ, ਬੜੇ ਹੀ ਗਿਆਨੀ ਪੁਰਸ਼ ਹਨ, ਬੜੇ ਹੀ ਸਤਿਗੁਰੂ, ਉਹ ਦਿਲਾਂ ਦੀਆਂ ਜਾਣਦੇ ਹਨ, ਉਹਨਾਂ ਤੇ ਬੜੀ ਕਿਰਪਾ ਹੈ, ਉਹ ਸੰਗਤਾਂ ਨੂੰ ਜੋੜ ਰਹੇ ਹਨ। ਚਲੋ ਆਪਾਂ ਉਹਨਾਂ ਦੇ ਦਰਸ਼ਨ ਕਰੀਏ। ਕਹਿਣ ਲੱਗੇ ਚਲੋ ਸਤਿਗੁਰੂ ਰਵਿਦਾਸ ਜੀ ਹਨ, ਉਹਨਾਂ ਦੇ ਆਪਾਂ ਦਰਸ਼ਨ ਜ਼ਰੂਰ ਕਰਕੇ ਆਈਏ, ਤੁਹਾਨੂੰ ਦਰਸ਼ਨ ਕਰਾ ਕੇ ਲੈ ਕੇ ਆਈਏ। ਗੋਰਖਨਾਥ ਜੀ ਸਤਿਗੁਰੂ ਕਬੀਰ ਜੀ ਦੇ ਨਾਲ ਜਾਂਦੇ ਹਨ। ਉਹ ਤਿੰਨੇ ਜਾਣੇ, ਇੱਕ ਕਬੀਰ ਸਾਹਿਬ ਦੀ, ਕਬੀਰ ਜੀ ਮਹਾਰਾਜ ਦੀ ਲੜਕੀ ਹੈ ਕਮਾਲੀ, ਤੇ ਗੋਰਖਨਾਥ ਜੀ ਤੇ ਕਬੀਰ ਜੀ ਮਹਾਰਾਜ ਤਿੰਨੇ ਜਾ ਕੇ ਸੰਗਤ ਵਿੱਚ ਪਹੁੰਚ ਜਾਂਦੇ ਹਨ। ਸਮਾਪਤੀ ਹੋਈ।
ਤੇ ਸਤਿਗੁਰੂ ਦੇਖਦੇ ਹਨ ਰਵਿਦਾਸ ਜੀ ਮਹਾਰਾਜ ਕਿ ਇਹ ਕਬੀਰ ਸਾਹਿਬ ਤੇ ਸਾਡੇ ਕੋਲੇ ਆਉਂਦੇ ਰਹਿੰਦੇ ਹਨ, ਇਹਨਾਂ ਨਾਲ ਸਾਡੀ ਮੁਲਾਕਾਤ ਹੁੰਦੀ ਹੈ, ਜਾਣਦੇ ਹਨ, ਪਰ ਇਹ ਤੇ ਕਬੀਰ ਸਾਹਿਬ ਦੀ ਲੜਕੀ ਹੈ ਕਮਾਲੀ, ਇਹ ਵੀ ਸਾਡੇ ਦਰਸ਼ਨ, ਅਸੀਂ ਇਹਨਾਂ ਦੇ ਦਰਸ਼ਨ ਕਰਦੇ ਰਹਿੰਦੇ ਹਾਂ, ਕਿਉਂਕਿ ਰਵਿਦਾਸ ਮਹਾਰਾਜ ਵੀ ਕਬੀਰ ਸਾਹਿਬ ਕੋਲੇ ਜਾਂਦੇ ਸਨ। ਪਿਆਰ ਸੀ ਪਰਿਵਾਰ ਵਾਲਾ, ਫੈਮਿਲੀ ਵਾਲਾ, ਕਹਿ ਲਓ ਫੈਮਿਲੀ ਫਰੈਂਡ ਸਨ, ਇੰਨਾ ਪਿਆਰ ਸੀ ਭਰਾਵਾਂ ਵਾਲਾ। ਸੋ ਕਿਉਂਕਿ ਦੋਨੇ ਹੀ ਬੜੀਆਂ ਪਹੁੰਚੀਆਂ ਹੋਈਆਂ ਰੂਹਾਂ ਸਨ, ਬੜੇ ਪਹੁੰਚੀਆਂ ਹੋਈਆਂ ਹਸਤੀਆਂ ਸਨ, ਸੰਪੂਰਨ ਸਨ, ਬ੍ਰਹਮ ਗਿਆਨੀ ਸਨ, ਤਿਆਗੀ ਸਨ, ਗਿਆਨੀ ਸਨ ਔਰ ਉਸ ਪਰਮਾਤਮਾ ਦੇ ਨੂੰ ਮਿਲੇ ਮਿਲੇ ਹੋਏ ਸਨ। ਸਤਿਗੁਰੂ ਰਵਿਦਾਸ ਜੀ ਮਹਾਰਾਜ ਕਹਿੰਦੇ ਹਨ, ਦੋ ਗਲਾਸ ਪਾਣੀ ਦੇ ਲੈ ਕੇ ਆਏ, ਕਿਉਂਕਿ ਬਾਹਰੋਂ ਆਏ ਹਨ। ਦੋ ਗਲਾਸਾਂ ਦੇ ਵਿੱਚ ਪਾਣੀ ਲੈ ਕੇ ਆਏ, ਜਲ ਪੀਣ ਵਾਸਤੇ ਦਿੱਤਾ। ਕਬੀਰ ਸਾਹਿਬ ਜੀ ਨੇ ਤੇ ਸਤਿਗੁਰਾਂ ਦਾ ਧਿਆਨ ਧਰਿਆ, ਆਪਣਾ ਜਲ ਪੀ ਲਿਆ। ਤੇ ਜੋ ਗੋਰਖਨਾਥ ਜੀ ਸਨ, ਉਹਨਾਂ ਦੇ ਮਨ ਦੇ ਵਿੱਚ ਆਇਆ ਕਿ ਇਹ ਜਲ ਮੈਂ ਨਹੀਂ ਪੀਵਾਂਗਾ, ਕਿਉਂਕਿ ਇਹ ਤੇ ਰਵਿਦਾਸ ਸਨ, ਚਮੜੇ ਦਾ ਕੰਮ ਕਰਦੇ ਹਨ, ਚਮਾਰ ਹਨ, ਇਹ ਸੂਦਰ ਹਨ, ਭਾਵ ਇਹਨਾਂ ਦੇ ਹੱਥੋਂ ਮੈਂ ਨਹੀਂ ਪਾਣੀ ਪੀਵਾਂਗਾ। ਕਹਿੰਦੇ ਹਨ ਪਾਣੀ ਪੀਤਾ ਨਹੀਂ, ਪਾਣੀ ਪੀਣ ਤੋਂ ਮਨਾ ਕਰ ਦਿੱਤਾ। ਕਹਿਣ ਲੱਗੇ ਨਹੀਂ, ਮੈਨੂੰ ਲੋੜ ਨਹੀਂ, ਮੈਂ ਪਾਣੀ ਨਹੀਂ ਪੀਣਾ ਚਾਹੁੰਦਾ, ਮੇਰੀ ਪਿਆਸ ਨਹੀਂ ਹੈ ਮੈਨੂੰ। ਭਾਵ ਜਦੋਂ ਆਪਾਂ ਕੋਈ ਚੀਜ਼ ਨਾ ਪੀਣੀ ਹੋਵੇ, 20 ਬਹਾਨੇ ਮਾਰਦੇ ਹਾਂ, ਜਿੰਨੇ ਬਹਾਨੇ ਲਾਏ, ਮਨਾ ਕਰ ਦਿੱਤਾ, ਉਹ ਪਾਣੀ ਨਹੀਂ ਪੀਤਾ। ਉਹ ਚੱਕ ਕੇ ਜਿਹੜਾ ਪਾਣੀ ਦਾ ਗਲਾਸ ਸੀ, ਜੋ ਕਬੀਰ ਸਾਹਿਬ ਜੀ ਦੀ ਲੜਕੀ ਹੈ ਕਮਾਲੀ, ਉਹਨੂੰ ਕਹਿ ਦਿੱਤਾ ਕਿ ਤੁਸੀਂ ਪੀ ਲਵੋ। ਰਵਿਦਾਸ ਜੀ ਮਹਾਰਾਜ ਜੀ ਨੇ ਕਹਿ ਦਿੱਤਾ ਕਿ ਤੁਸੀਂ ਇਹ ਪਾਣੀ ਜਲ ਛਕ ਲਓ। ਕਮਾਲੀ ਨੇ ਬਚਨ ਮੰਨਿਆ ਸਤਿਗੁਰਾਂ ਦਾ, ਗੁਰੂ ਰਵਿਦਾਸ ਜੀ ਮਹਾਰਾਜ ਦਾ, ਉਹ ਪੀ ਗਈ। ਤੇ ਜਦੋਂ ਬੀਬੀ ਪੀਤੀ, ਉਹਨੇ ਪਾਣੀ ਪੀਤਾ, ਜਲ ਪੀਤਾ, ਕਹਿੰਦੇ ਹਨ ਉਦੋਂ ਤੋਂ ਹੀ ਉਹਦੀ ਸੁਰਤ ਜੁੜਨੀ ਸ਼ੁਰੂ ਹੋ ਗਈ, ਉਸ ਪਰਮਾਤਮਾ ਦੇ ਨਾਲ ਅਭੇਦ ਹੋ ਗਈ, ਉਹਨੂੰ ਗਿਆਨ ਹੋ ਗਿਆ, ਰਿੱਧੀਆਂ ਸਿੱਧੀਆਂ ਉਹਦੇ ਅੰਦਰ, ਉਹਦੇ ਮਨ ਦੇ ਵਿੱਚ ਵਸ ਗਈਆਂ, ਉਹਨੂੰ ਹਰ ਗੱਲ ਦਾ ਪਤਾ ਲੱਗਣ ਲੱਗ ਗਿਆ, ਆਉਣ ਵਾਲੇ ਸਮੇਂ ਬਾਰੇ ਦੱਸਣ ਲੱਗ ਗਈ ਔਰ ਭੇਤ ਉਹਨੇ ਗੁੱਝਾ ਰੱਖਿਆ, ਕਿਸੇ ਨੂੰ ਨਹੀਂ ਪਤਾ ਕਿ ਬੀਬੀ ਕਮਾਲੀ ਨੂੰ ਬ੍ਰਹਮ ਗਿਆਨ ਹੋ ਚੁੱਕਿਆ ਹੈ। ਕਬੀਰ ਸਾਹਿਬ ਨੂੰ ਪਤਾ ਹੈ। ਫਿਰ ਕਹਿੰਦੇ ਹਨ ਵਿਆਹੁਣ ਦੇ ਯੋਗ ਹੋਈ, ਉਸ ਵਾਸਤੇ ਲੜਕਾ ਦੇਖਿਆ, ਮੁਲਤਾਨ ਵਿਆਹੀ ਗਈ। ਕਹਿੰਦੇ ਹਨ ਫਿਰ ਗੁਰੂ ਗੋਰਖਨਾਥ ਜੀ ਵੀ ਉੱਧਰ ਕਿਤੇ ਗਏ। ਜਦੋਂ ਜਾਂਦੇ ਹਨ, ਨਾਲ ਉਹਨਾਂ ਦੇ ਸਿੱਧ ਹਨ, ਕਿਉਂਕਿ 84 ਸਿੱਧ ਤਾਂ ਉਹਨਾਂ ਦੇ ਨਾਲ ਰਹਿੰਦੇ ਸਨ। ਇਸ ਤੋਂ ਵੱਧ ਵੀ ਸੰਗਤ ਹੋਇਆ ਕਰਦੀ ਸੀ ਕਿ ਜੋ ਵੀ ਉਹਨਾਂ ਨੂੰ ਕਹਿੰਦਾ ਹੈ ਕਿ ਮਹਾਰਾਜ ਜੋਗੀ ਪੁਰਸ਼ ਹਨ, ਸਾਧੂ ਸੰਤ ਹਨ, ਇਹ ਜਾਣ ਕੇ ਭੰਡਾਰਾ ਕਰਦਾ ਹੈ, ਉਹਨੂੰ ਕਹਿ ਦਿੰਦੇ ਹਨ ਕਿ ਮਹਾਰਾਜ ਸਾਡੇ ਘਰੇ ਭੰਡਾਰਾ ਜ਼ਰੂਰ ਕਰੋ, ਲੰਗਰ ਛਕੋ, ਭੋਜਨ ਕਰੋ। ਤੇ ਕਹਿੰਦੇ ਹਨ, ਗੋਰਖਨਾਥ ਜੀ ਕਹਿੰਦੇ ਹਨ ਕਿ ਆਹ ਸਾਡੀ ਚਿੱਪੀ ਹੈ, ਇਹਨੂੰ ਭਰ ਦੇਵੋ ਤੇ ਅਸੀਂ ਬਾਅਦ 'ਚ ਭੰਡਾਰਾ ਛਕਾਂਗੇ, ਪਹਿਲਾਂ ਸਾਡੀ ਚਿੱਪੀ ਭਰ ਦਿਓ। ਇਸੇ ਤਰ੍ਹਾਂ ਹੀ ਉਹ ਚਿੱਪੀ ਦੇ ਵਿੱਚ ਜਿੰਨਾ ਭੰਡਾਰਾ ਹੁੰਦਾ ਹੈ ਪੈ ਜਾਂਦਾ ਹੈ, ਉਹ ਚਿੱਪੀ ਵੀ ਨਹੀਂ ਭਰਦੀ, ਉਹਨਾਂ ਨੇ ਭੋਜਨ ਨਹੀਂ ਕਰਦੇ। ਕਰਦੇ ਕਰਦੇ ਉੱਥੇ ਦਾ ਜਿਹੜਾ ਰਾਜਾ ਸੀ ਉਹ ਵੀ ਆ ਗਿਆ ਹੈ ਕਿ ਗੋਰਖਨਾਥ ਆਏ ਹਨ, ਨਾਲ ਹੋਰ ਵੀ ਜੋਗੀ ਹਨ, ਸੰਤ ਮਹਾਂਪੁਰਸ਼ ਹਨ, ਪਹੁੰਚੀਆਂ ਹੋਈਆਂ ਹਸਤੀਆਂ, ਰਿੱਧੀਆਂ ਸਿੱਧੀਆਂ ਦੇ ਮਾਲਕ ਹਨ। ਉਹ ਵੀ ਦਰਸ਼ਨ ਕਰਨ ਵਾਸਤੇ ਆਇਆ। ਰਾਜੇ ਨੇ ਵੀ ਇਹੀ ਬੇਨਤੀ ਕੀਤੀ ਕਿ ਮਹਾਰਾਜ ਤੁਸੀਂ ਕਿਰਪਾ ਕਰੋ, ਭੰਡਾਰਾ ਛਕੋ। ਭੰਡਾਰਾ ਤਿਆਰ ਕੀਤਾ ਗਿਆ, ਲੰਗਰ ਤਿਆਰ ਕੀਤਾ ਗਿਆ। ਤੇ ਉਹ ਰਾਜੇ ਨੇ ਵੀ ਇਹੀ ਬਚਨ ਕੀਤਾ ਕਿ ਲੰਗਰ ਛਕੋ। ਗੋਰਖਨਾਥ ਜੀ ਕਹਿਣ ਲੱਗੇ, ਪਹਿਲਾਂ ਸਾਡੀ ਚਿੱਪੀ ਨੂੰ ਭਰ ਦੇਵੋ, ਅਸੀਂ ਬਾਅਦ ਛਕ ਲਾਂਗੇ। ਕਹਿੰਦੇ ਹਨ ਉਹ ਚਿੱਪੀ ਭਰਨ ਦੇ ਵਿੱਚ ਨਹੀਂ ਆਈ। ਤੇ ਫਿਰ ਜਾ ਕੇ ਇਹ ਸਾਰੇ ਗੱਲ ਫੈਲ ਗਈ, ਕਿਉਂਕਿ ਗੋਰਖਨਾਥ ਰਿੱਧੀਆਂ ਸਿੱਧੀਆਂ ਹੋਣ ਕਰਕੇ ਬੜਾ ਹੰਕਾਰੀ ਸੀ। ਹਰ ਇੱਕ ਬੰਦੇ ਨੂੰ ਉਹ ਨੀਵਾਂ ਦਿਖਾਉਂਦਾ ਸੀ। ਹੰਕਾਰ ਹੋ ਚੁੱਕਿਆ ਸੀ ਵਿੱਦਿਆ ਦਾ, ਭਗਤੀ ਦਾ, ਜਪ ਤਪ ਇੰਨਾ ਕੀਤਾ, ਰਿੱਧੀਆਂ ਸਿੱਧੀਆਂ ਦਾ ਉਹਨੂੰ ਹੰਕਾਰ ਹੋ ਚੁੱਕਿਆ ਸੀ। ਤੇ ਜਾ ਕੇ ਬੀਬੀ ਕਮਾਲੀ, ਜੋ ਕਬੀਰ ਸਾਹਿਬ ਦੀ ਲੜਕੀ ਹੈ, ਪੁੱਤਰੀ ਹੈ, ਉਹਨੇ ਜਾ ਕੇ ਬੇਨਤੀ ਕਰ ਦਿੱਤੀ ਕਿ ਮਹਾਰਾਜ ਤੁਸੀਂ ਮੇਰੇ ਘਰੇ ਆਓ, ਘਰੇ ਆ ਕੇ ਭੰਡਾਰਾ ਛਕੋ। ਤੇ ਦੇਖਿਆ ਹੈ ਸਾਰੇ ਹੋਰ ਬਹੁਤ ਵੱਡੇ ਵੱਡੇ ਸਾਧੂ ਸੰਤ ਹਨ, ਹੋਰ ਵੀ ਬੜੇ ਧਨਵਾਨ ਹਨ ਜਿਨ੍ਹਾਂ ਕੋਲੇ ਬੜੇ ਧਨ ਦੌਲਤ ਹੈ, ਉਹ ਵੀ ਆਏ ਹਨ ਬੜੇ ਬੜੇ ਅਮੀਰ। ਪਰ ਇਹ ਬੀਬੀ ਕਮਾਲੀ ਇੱਕ ਆਮ ਪਰਿਵਾਰ ਦੇ ਵਿੱਚ ਰਹਿੰਦੀ ਹੈ ਤੇ ਇੱਕ ਸਾਦਾ ਜਿਹਾ ਪਰਿਵਾਰ ਹੈ, ਰਹਿਣਾ ਬਹਿਣਾ ਹੈ। ਗੋਰਖਨਾਥ ਜੀ ਨੂੰ ਆ ਕੇ ਬੇਨਤੀ ਕੀਤੀ ਕਿ ਮਹਾਰਾਜ ਅਸੀਂ ਭੰਡਾਰਾ ਘਰੇ ਲੰਗਰ ਤਿਆਰ ਕੀਤਾ ਹੋਇਆ ਹੈ, ਆ ਕੇ ਗ੍ਰਹਿਣ ਕਰੋ, ਭੋਜਨ ਛਕੋ।
ਗੋਰਖਨਾਥ ਜੀ ਨੇ ਉਹੀ ਬਚਨ ਕਰ ਦਿੱਤਾ ਕਿ ਮੇਰੀ ਚਿੱਪੀ ਭਰ ਦੇਵੋ ਤੇ ਮੈਂ ਛਕ ਲਵਾਂਗਾ, ਪਹਿਲਾਂ ਮੇਰੀ ਚਿੱਪੀ ਭਰ ਦਿਓ। ਉਹ ਫਿਰ ਮਹਾਰਾਜ ਘਰੇ ਆਓ। ਫਿਰ ਆ ਕੇ ਗੁਰੂ ਗੋਰਖਨਾਥ ਜੀ ਤੇ ਹੋਰ ਉਹਨਾਂ ਦੇ ਜੋ ਸੰਗਤ ਸੀ ਨਾਲ, ਉਹਨਾਂ ਦੇ ਚੇਲੇ ਸਨ, ਸਿੱਧ ਸਨ, ਉਹ ਵੀ ਆ ਗਏ। ਆ ਕੇ ਉਹੀ ਬਚਨ ਕੀਤਾ ਕਿ ਬੈਠੋ ਮਹਾਰਾਜ। ਹੱਥ ਸੁੱਚੇ ਕਰਾਏ, ਪਾਣੀ ਦੇ ਨਾਲ ਹੱਥ ਧਵਾਏ ਗਏ ਸਾਰਿਆਂ ਦੇ, ਪੰਗਤਾਂ ਲੱਗ ਗਈਆਂ, ਭੰਡਾਰਾ ਵਰਤਾਉਣ ਦੀ ਤਿਆਰੀ ਹੋ ਗਈ। ਆ ਕੇ ਫਿਰ ਬੀਬੀ ਕਮਾਲੀ ਉਹੀ ਕਹਿਣ ਲੱਗੀ ਬਚਨ ਕਿ ਮਹਾਰਾਜ ਭੰਡਾਰਾ ਛਕੋ। ਗੋਰਖਨਾਥ ਜੀ ਨੇ ਵੀ ਉਹੀ ਬਚਨ ਕਰ ਦਿੱਤਾ ਕਿ ਚਿੱਪੀ ਨੂੰ ਭਰ ਦਿਓ, ਅਸੀਂ ਛਕ ਲਵਾਂਗੇ। ਪਰ ਉਹਦੇ ਮਨ ਦੇ ਵਿੱਚ ਹੰਕਾਰ ਸੀ। ਕਹਿੰਦੇ ਹਨ ਜਿੰਨਾ ਭੰਡਾਰਾ ਤਿਆਰ ਪਿਆ ਸੀ, ਬੀਬੀ ਕਮਾਲੀ ਨੇ ਇੱਕ ਚਮਚਾ ਚੌਲਾਂ ਦਾ ਭਰਿਆ, ਇੱਕ ਚਮਚਾ ਚੌਲਾਂ ਦਾ ਭਰ ਕੇ ਚਿੱਪੀ ਦੇ ਵਿੱਚ ਪਾ ਦਿੱਤਾ, ਚਿੱਪੀ ਭਰ ਗਈ। ਹੁਣ ਗੋਰਖਨਾਥ ਰਿੱਧੀਆਂ ਸਿੱਧੀਆਂ ਦਾ ਮਾਲਕ ਆਪਣੇ ਆਪ ਨੂੰ ਬੜਾ ਵੱਡਾ ਸਿੱਧ ਪੁਰਸ਼ ਕਹਾਉਂਦਾ ਸੀ। ਜਦੋਂ ਉਹਨੇ ਇੱਕ ਬੀਬੀ ਨੇ ਚਮਚਾ ਭਰਿਆ ਦੇਖਿਆ ਤੇ ਪਾ ਦਿੱਤਾ, ਚਿੱਪੀ ਭਰ ਗਈ, ਫੁੱਲ ਹੋ ਗਈ, ਨੱਕਾ ਨੱਕ ਭਰ ਗਈ, ਕਿਨਾਰਿਆਂ ਤੱਕ ਭਰ ਗਈ ਤੇ ਅੱਧਾ ਥੋੜ੍ਹਾ ਜਿਹਾ ਉਹਦੇ ਵਿੱਚ ਚੌਲ ਹਜੇ ਬਾਕੀ ਹਨ। ਤੇ ਕਹਿੰਦੇ ਗੋਰਖਨਾਥ ਦਾ ਜਿਹੜਾ ਹੰਕਾਰ ਸੀ ਉਹ ਸਾਰਾ ਹੀ ਮਿੱਟੀ ਦੇ ਵਿੱਚ ਰਲ ਗਿਆ, ਮਿੱਟੀ ਦੇ ਵਿੱਚ ਢਹਿ ਢੇਰੀ ਹੋ ਗਿਆ। ਹੁਣ ਗੋਰਖਨਾਥ ਹੱਥ ਜੋੜ ਕੇ ਬੈਠਾ ਹੈ, ਇਹ ਕਹਿਣ ਲੱਗਿਆ ਕਿ ਮੈਨੂੰ ਇਹ ਦੱਸੋਗੇ ਕਿ ਤੁਹਾਡਾ ਗੁਰੂ ਕੌਣ ਹੈ, ਇਹ ਤੁਹਾਨੂੰ ਐਡੀ ਬਖਸ਼ਿਸ਼ ਕਿੱਥੋਂ ਪ੍ਰਾਪਤ ਹੋਈ? ਤਾਂ ਫਿਰ ਬੀਬੀ ਕਮਾਲੀ ਕਹਿਣ ਲੱਗੀ ਕਿ ਮਹਾਰਾਜ ਗੁਰੂ ਜੀ, ਨਾਥ ਜੀ, ਉਹ ਯਾਦ ਕਰੋ ਤੇ ਮੈਂ ਕਬੀਰ ਸਾਹਿਬ ਦੀ ਲੜਕੀ ਹਾਂ, ਮੇਰਾ ਨਾਮ ਕਮਾਲੀ ਹੈ, ਮੈਂ ਇੱਥੇ ਵਿਆਹੀ ਹੋਈ ਹਾਂ, ਮੇਰੇ ਇੱਥੇ ਸਹੁਰੇ ਹਨ ਔਰ ਤੁਸੀਂ ਸਾਡੇ ਘਰ ਦੇ ਵਿੱਚ ਆਏ ਸੀ, ਤੁਸੀਂ ਅਤੇ ਮੇਰੇ ਪਿਤਾ ਕਬੀਰ ਸਾਹਿਬ ਜੀ ਤੇ ਨਾਲ ਹੀ ਮੈਂ, ਅਸੀਂ ਸਤਿਗੁਰੂ ਰਵਿਦਾਸ ਜੀ ਕੋਲੇ ਗਏ ਸਾਂ ਕੁਟੀਆ ਦੇ ਵਿੱਚ। ਕਹਿੰਦਾ ਹਾਂ। ਕਹਿੰਦੀ ਮੈਂ ਤੁਹਾਡੇ ਨਾਲ ਸੀ ਤੇ ਸਾਨੂੰ 2 ਗਲਾਸ ਪਾਣੀ ਦੇ ਪੀਣ ਵਾਸਤੇ ਦਿੱਤੇ ਸਨ। ਕਹਿਣ ਲੱਗਾ ਹਾਂ, ਪਰ ਤੁਸੀਂ ਪਾਣੀ ਨਹੀਂ ਪੀਤਾ। ਉਹ ਪਾਣੀ ਮੇਰੇ ਪਿਤਾ ਕਬੀਰ, ਸਤਿਗੁਰੂ ਕਬੀਰ ਜੀ ਨੇ ਪੀ ਲਿਆ ਤੇ ਤੁਹਾਡੇ ਵਾਲਾ ਗਲਾਸ ਤੁਸੀਂ ਨਹੀਂ ਪੀਤਾ ਤੇ ਮੈਨੂੰ ਸਤਿਗੁਰੂ ਰਵਿਦਾਸ ਜੀ ਕਹਿਣ ਲੱਗੇ ਇਹ ਤੁਸੀਂ ਪੀ ਲਵੋ ਬੀਬੀ ਕਮਾਲੀ, ਤੁਸੀਂ ਛਕ ਲਵੋ, ਇਹ ਤੁਹਾਡੇ ਵਾਸਤੇ ਹੈ, ਤੁਸੀਂ ਪੀ ਲਓ। ਤੁਸੀਂ ਮਨਾ ਕੀਤਾ ਤੇ ਮੈਨੂੰ ਉਹ ਪਾਣੀ ਦੀ ਬਖਸ਼ਿਸ਼, ਜਲ ਦੀ ਬਖਸ਼ਿਸ਼ ਹੋ ਗਈ। ਪਰ ਜਦੋਂ ਹੀ ਮੈਂ ਉਹ ਪਾਣੀ ਪੀਤਾ, ਅੰਮ੍ਰਿਤ ਪੀਤਾ, ਜਲ ਪੀਤਾ ਤੇ ਅੱਜ ਜਿਹੜੀਆਂ ਰਿੱਧੀਆਂ ਸਿੱਧੀਆਂ ਮੈਨੂੰ ਪ੍ਰਾਪਤ ਹੋ ਗਈਆਂ।
ਤੇ ਗੋਰਖਨਾਥ ਨੂੰ ਕਹਿਣ ਲੱਗੀ ਬੀਬੀ ਕਮਾਲੀ ਕਿ ਤੁਸੀਂ ਮਨ ਦੇ ਵਿੱਚ ਘਿਰਨਾ ਕੀਤੀ ਕਿ ਇਹ ਸ਼ੂਦਰ ਹੈ, ਇਹ ਨੀਵੀਂ ਜਾਤ ਦਾ ਹੈ, ਇਹ ਜੁੱਤੀਆਂ ਗੰਢਦਾ ਹੈ, ਇਹਦੇ ਕੋਲੋਂ ਮੈਂ ਪਾਣੀ ਕਿਵੇਂ ਪੀਵਾਂ? ਪਰ ਉਹ ਮੇਰੇ ਤੇ ਕਿਰਪਾ ਹੋ ਗਈ, ਤੁਸੀਂ ਕਿਰਪਾ ਤੋਂ ਵਾਂਝੇ ਰਹਿ ਗਏ। ਇਹ ਜਿਹੜੀਆਂ ਰਿੱਧੀਆਂ ਸਿੱਧੀਆਂ ਹਨ, ਇਹ ਸਤਿਗੁਰੂ ਰਵਿਦਾਸ ਜੀ ਦੀ ਕਿਰਪਾ ਦੇ ਨਾਲ ਮੈਨੂੰ ਪ੍ਰਾਪਤ ਹੋਈਆਂ ਹਨ। ਤੇ ਗੋਰਖਨਾਥ ਬੜਾ ਮਨ ਦੇ ਵਿੱਚ ਪਛਤਾਉਂਦਾ ਹੈ, ਪਛਤਾਵੇ ਕਰਦਾ ਹੈ ਆਪਣੇ ਹੰਕਾਰ। ਹੁਣ ਉਹਦਾ ਸਿਰ ਨੀਵਾਂ ਹੋਇਆ ਹੰਕਾਰ ਦਾ ਦੇਖ ਕੇ ਬੜਾ ਹੀ ਦੁਖੀ ਹੈ। ਸੋ ਮਹਾਰਾਜ ਵੀ ਕਹਿੰਦੇ ਹਨ ਕਿ ਭਾਈ ਇੱਥੇ ਜਿਹੜੇ ਫਲ ਹਨ ਉਹ ਨੀਵਿਆਂ ਰੁੱਖਾਂ ਨੂੰ ਲੱਗਦੇ ਹਨ, ਪਰ ਅਸੀਂ ਸਤਿਗੁਰਾਂ ਵਾਸਤੇ ਇਹੀ ਕਰਨਾ ਹੈ ਕਿ ਸਾਡੇ ਤੇ ਕਿਰਪਾ ਕਰੋ ਮਹਾਰਾਜ, ਕਿ ਸਾਨੂੰ ਹੰਕਾਰ ਮਨ ਦੇ ਵਿੱਚ ਹਉਮੈ ਨਾ ਆ ਜਾਵੇ ਸੇਵਾ ਕਰਕੇ। ਇਹੀ ਬੇਨਤੀ ਕਰਦੇ ਰਹਿਣਾ ਹੈ। ਆਓ ਆਪਾਂ ਸਮਾਪਤੀ ਕਰੀਏ ਤੇ ਇੱਥੇ ਹੀ ਸਮਾਪਤੀ ਹੁੰਦੀ ਹੈ। ਭਾਵ ਗੁਰੂ ਸਾਹਿਬ ਨੇ ਸਾਨੂੰ ਇਹ ਸਿੱਖਿਆ ਦਿੱਤੀ ਹੈ ਕਿ ਭਾਈ ਜਦੋਂ ਵੀ ਕਿਤੇ ਵੀ ਜਾਣਾ ਹੈ, ਸੇਵਾ ਕਰਨੀ ਹੈ, ਬਾਣੀ ਪੜ੍ਹਨੀ ਹੈ, ਸਤਸੰਗ ਕਰਨੀ ਹੈ, ਨਿਮਰਤਾ, ਪਿਆਰ ਇਹ ਜ਼ਰੂਰੀ ਹੈ। ਆਓ ਆਪਾਂ ਇਸ ਧਾਰਨਾ ਪੜ੍ਹ ਕੇ ਸਮਾਪਤੀ ਕਰੀਏ। ਫਿਰ ਹੋਈਆਂ ਭੁੱਲਾਂ ਦੀ ਖਿਮਾ ਕਰਨੀ ਤੇ ਨਾਲ ਹੀ ਜਿਹੜੇ ਗੁਰੂ ਮਹਾਰਾਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਨਾਲ ਪਿਆਰ ਕਰਦੇ ਹਨ, ਸਾਰਿਆਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਹੈ। ਆਓ ਇਹ ਧਾਰਨਾ ਪੜ੍ਹ ਕੇ ਆਪਾਂ ਸਮਾਪਤੀ ਕਰੀਏ। ਐਸੀ ਕਿਰਪਾ ਕਰੋ ਮਹਾਰਾਜ, ਨਾਮ ਨਾ ਬਿਸਰੇ, ਨਾਮ ਨਾ ਬਿਸਰੇ। ਕਿਰਪਾ ਕਰੋ ਮਹਾਰਾਜ, ਨਾਮ ਨਾ ਬਿਸਰੇ, ਨਾਮ ਨਾ ਬਿਸਰੇ।
ਕਿਰਪਾ ਕਰੋ ਮਹਾਰਾਜ, ਨਾਮ ਨਾ ਵਿਸਰੇ, ਨਾਮ ਨਾ ਵਿਸਰੇ। ਕਿਰਪਾ ਕਰੋ ਮਹਾਰਾਜ, ਨਾਮ ਨਾ ਵਿਸਰੇ, ਨਾਮ ਨਾ ਵਿਸਰੇ।
ਕਿਰਪਾ ਕਰੋ ਮਹਾਰਾਜ, ਨਾਮ ਨਾ ਬਿਸਰੇ, ਨਾਮ ਨਾ ਬਿਸਰੇ। ਕਿਰਪਾ ਕਰੋ ਮਹਾਰਾਜ, ਨਾਮ ਨਾ ਬਿਸਰੇ, ਨਾਮ ਨਾ ਬਿਸਰੇ।
ਕਿਰਪਾ ਕਰੋ ਮਹਾਰਾਜ, ਨਾਮ ਨਾ ਵਿਸਰੇ, ਨਾਮ ਨਾ ਵਿਸਰੇ। ਕਿਰਪਾ ਕਰੋ ਮਹਾਰਾਜ, ਨਾਮ ਨਾ ਵਿਸਰੇ, ਨਾਮ ਨਾ ਵਿਸਰੇ।
ਨਾਮ ਨ ਵਿਸਰੇ, ਨਾਮ ਨ ਵਿਸਰੇ, ਨਾਮ ਨ ਵਿਸਰੇ, ਨਾਮ ਨ ਵਿਸਰੇ।
ਨਾਮ ਨਾ ਵਿਸਰੇ, ਨਾਮ ਨਾ ਵਿਸਰੇ, ਨਾਮ ਨਾ ਵਿਸਰੇ, ਨਾਮ ਨਾ ਵਿਸਰੇ।
ਨਾਮ ਨ ਵਿਸਰੇ, ਨਾਮ ਨ ਵਿਸਰੇ, ਨਾਮ ਨ ਵਿਸਰੇ, ਨਾਮ ਨ ਵਿਸਰੇ।
ਨਾਮ ਨਾ ਵਿਸਰੇ, ਨਾਮ ਨਾ
ਕਿਰਪਾ ਕਰੋ ਮਹਾਰਾਜ, ਨਾਮ ਨਾ ਬਿਸਰੇ, ਨਾਮ ਨਾ ਵਿਸਰੇ। ਕਿਰਪਾ ਕਰੋ ਮਹਾਰਾਜ, ਨਾਮ ਨਾ ਵਿਸਰੇ, ਨਾਮ ਨਾ ਵਿਸਰੇ। ਵਿਸਰ ਨਹੀਂ ਦਾਤਾਰ, ਆਪਣਾ ਨਾਮ ਦਿਓ, ਗੁਣ ਗਾਵਾਂ ਰਿਨ ਰਾਤ, ਨਾਨਕ ਕਿਆ ਹੋਇਓ। ਆਓ ਸਾਧ ਸੰਗਤ ਜੀ, ਇਤਨੀ ਕੁ ਸੇਵਾ ਪ੍ਰਵਾਨ ਕਰਨੀ। ਗੁਰੂ ਮਹਾਰਾਜ ਦੇ ਬਾਣੀ ਪੜ੍ਹਦਿਆਂ, ਇਤਿਹਾਸ ਦੀਆਂ ਵਿਚਾਰਾਂ ਕਰਦਿਆਂ ਬਹੁਤ ਭੁੱਲਾਂ ਹੋ ਜਾਂਦੀਆਂ ਹਨ। ਸਾਧ ਸੰਗਤ, ਗੁਰੂ ਮਹਾਰਾਜ ਬਖਸ਼ਣਯੋਗ ਹਨ। ਆਓ ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।